ਕਿਹੜਾ ਦੇ ਗਿਆ ਜੀ ਉੱਤੇ?
ਕਿਆ ਕਹਿੰਦਾ ਕਰ?
ਜਾ ਤੂੰ ਸਕੂਟਰੀ ਵਜਾ ਜਾ, ਛਡਾ ਦੂੰਗੇ ਅਸੀਂ ਅਸੀਂ ਛਡਾ ਦੂੰਗੇ ਤੈਨੂੰ ਖੂਹ ਪਰ ਨੂੰ ਗੋਲ।
ਇੰਨੀ ਹਵਾ ਚੱਲਦੀ ਆ, ਹਵਾ 'ਚ ਸਪਰੇਅ ਓਏ
ਉਹ ਪੂਰੀ ਬੰਦੇ ਨਾਲ ਮਿਲਦੇ ਨਹੀਂ ਹੈਗੇ
ਬੰਦੇ ਤੁਸੀਂ ਕੀ ਕਰਨਾ, ਤਿੰਨ ਜਾਣੇ ਪੰਪ ਲੈ ਕੇ ਲੱਗ ਜਾਓ।
ਹਾਂ, ਨਾਲੇ ਨਾਲੇ ਸਾਡੇ ਵਰਗਿਆਂ ਦੀ ਕਰ ਦੋ।
ਟਕਰਾ
ਹਾਂ ਨਾ ਫੇਰ ਨਾ ਕਹੀਂ
ਭਾਈ ਨਾ ਅੱਜ ਨਾ ਲਗਾ।
ਓ ਜੰਮੂਗਾ, ਓ ਜੰਮੂਗਾ, ਗੁੱਲੀ ਡੰਡਾ
ਓਏ ਕਿਆ ਹੈ ਪੂਰੀ?
ਬੀਜ ਆਏ ਆਉਂਦੇ ਆਏ ਹੋ ਗਏ
ਜੰਮੂਗਾ, ਜੰਮੂਗਾ, ਖੜ ਜਾ ਖੜ ਜਾ, ਗੁੱਲੀ ਡੰਡਾ ਜੰਮੂਗਾ।
ਓ ਪੂਰੀ ਯਾਰ
ਨਾ ਹੁਣ ਤੂੰ ਮੀਂਹ ਕਰਕੇ ਰੁਕ ਗਿਆ?
ਨਾ ਨਾ,
ਹਾਂ,
ਆਏ ਨਾ ਯਾਰ ਕਰ ਪੂਰੀ।
ਮੈਂ ਤਾਂ ਲੈ ਕੇ ਆਉਣਾ, ਰੋਟੀ ਰੋਟੀ ਖਾ ਲਵੇ ਉਹਨੇ ਘੰਟੇ ਕਿਤੇ ਕਰੇ ਆਉਂਗਾ।
ਹੁਣ ਹੋਊਗਾ ਗੁੱਲੀ ਡੰਡਾ।
ਨਹੀਂ ਤੂੰ ਮੀਂਹ ਮੰਗਦਾ ਹੁਣ ਕਿ ਨਹੀਂ? ਹੁਣ ਨਹੀਂ ਮੰਗਦਾ।
ਨਾ ਨਹੀਂ
ਸਾਰੇ ਸੇ ਬਰਸਾਤ ਤੇ ਤੂੰ ਮੀਂਹ ਮੰਗੀ ਕੇ ਜੇ ਪਾਣੀ ਆਇਆ ਪਤਾ, ਹੁਣ ਮੀਂਹ ਨਹੀਂ ਮੰਗਦਾ।
ਜਦ ਉਹ ਅੱਜ ਦੇ ਪੰਜ ਦਿਨ ਪਹਿਲਾਂ ਮੰਗਦਾ ਤਾਂ ਮੀਂਹ ਪਾਇਆ ਹੀ ਨਹੀਂ ਰੱਬ ਨੇ। ਮੈਂ ਕਿਹਾ
ਅੱਛਾ
ਹੁਣ ਵੀ ਪੰਦਰਾਂ ਦਿਨ ਤੱਕ ਕਰਤਾ, ਪੰਦਰਾਂ ਦਿਨ ਤੱਕ ਪੈ ਜਾਣਾ।
ਅੱਛਾ,
ਪੰਦਰਾਂ ਦਿਨ ਤੱਕ ਉਹ ਮੀਂਹ ਪਾਈ ਵੇ, ਉਹ ਮੀਂਹ ਪਾਏ
ਇੱਕ ਵਾਰ ਬੱਟਾ ਪਰ ਪਾਣੀ ਚੱਲ ਜਵੇ।
ਨਾ ਹੁਣ ਤੇਰੇ ਮਸੂਏ ਚੱਲੇ।
ਨਾ।
ਹਾਂ,
ਲਓ ਜੀ ਬਾਈ, ਰਾਤ ਬੱਟਾਂ ਪਾ ਕੇ ਤੇ ਹਨੇਰੇ ਹੋਏ ਤੱਕ, ਤੇ ਅੱਜ ਫਿਰ ਸਪਰੇਅ ਵਾਲੇ ਬੰਦੇ ਆਏ ਗਏ ਸਵੇਰੇ, ਆਏ ਨਹੀਂ ਫੜ ਕੇ ਲਿਆਂਦੇ ਆ।
ਮਿਲਣ ਪਈ ਨਾ
ਛੋਟੂ ਆਈ ਹੁੰਦੀ ਜ਼ਿਆਦਾ ਕਿ ਹੋਰ ਹੁੰਦੀ ਆ?
ਹਾਂ, ਆਹੀ ਜ਼ਿਆਦਾ होता है।
ਹੋਰ ਨਹੀਂ ਹੁੰਦਾ ਹੈ?
एक मोमो जी, एक आहा।
ਹਾਂ, ਇਹੀ ਹੁੰਦਾ ਹੈ ਜ਼ਿਆਦਾ।
तो वो दवाई तो बहुत बहुत रंग के निकल गया।
ਹੂੰ ਹੂੰ ਅਬ ਕੀਰਾ ਹੈ ਕਿਹੜੀ ਹੈ?
हाँ हाँ हाँ, वही है।
ਅਬ ਕੀਰਾ ਆ ਪੰਜ ਕਰੋੜ ਨਿਕਲਦਾ ਇਹਦੇ ਮਾਤੇ ਬਾਈ, ਜੇ ਕਿਸੇ ਨੇ ਕੱਢਣਾ ਕੱਢ ਲਿਓ।
हम्म
ਨਿਕਲਦਾ
ताई तो मैं शाम के रखता हूँ इधर नू।
ਲੈ, ਜਿਹੜੀ ਆਪਣੇ ਵਾਲੀ ਹੈ ਉਹ ਤਾਂ ਯਾਰ ਦੋ ਲੀਟਰ ਵਾਲੀ ਉਹ ਪੈਕਿੰਗ ਹੈ, ਕੱਢ ਲਾ ਝੋਲੇ ਮਾਤੇ।
ये भी तो दो लीटर वाले हैं।
ਨਾ ਨਾ ਸਪਰੇ ਇਹ ਤਾਂ ਕੈਨੀ ਹੈ, ਉਹ ਸੀਸੀ ਨਹੀਂ ਹੈਗੀ, ਉਹ ਪੈਕਟ ਹੀ ਹੈ ਦੋ ਕਿੱਲੇ ਦਾ।
हाँ हाँ, ये दो ही किला का है।
ਹਾਂ, ਇਹ ਦੋ ਕਿੱਲੇ ਦਾ ਪੈਕਟ ਹੈ, ਸਮਝ ਗਿਆ?
अच्छा अच्छा, क्या मालूम,
ਇਹਦੇ ਬਾਨੀ ਸਕੈਨਰ ਹੈਗਾ ਹੋਊਗਾ ਯਾਰ,
मुश्किल होगा।
ਚਲ ਦੇਖਦੇ। ਲਓ ਜੀ ਭਾਈ, ਖਿੱਚ ਦੇਣਾ ਕੰਮ ਹੁਣ।
ए वो लेके आओ, वो नाप जा।
ਕਦੀ ਲੱਗੂਗਾ।
ਇਹ ਪਤਾ ਨਹੀਂ ਦਵਾਈ ਕਿਆ ਖਾਈ ਜਾਂਦਾ, ਦੋ ਘੰਟੇ ਹੋ ਗਏ ਹੱਥੇ ਮਲੀ ਜਾਂਦਾ ਹੈ। ਜਰਦਾ ਖਾਤਾ ਹੈ ਇਹ, ਕੇਸ ਕਰਾਉਣਾ ਪੜੇਗਾ ਵੀ ਜਰਦਾ ਖਾਤਾ ਹੈ। ਕਿੰਨੇ ਪੰਪ ਲਾਏ ਹੁਣ ਤੱਕ?
कहाँ अभी नौ ही लगाया, नौ मैं नौ
ਅਠਾਰਾਂ ਪੰਪ ਲਾ ਕੇ ਆਏ ਐ। ਕਿੰਨੇ ਪੰਪ ਕਰਦੇ ਨੇ? ਪੰਜਾਹ ਹੋ ਜਾਂਦੇ ਆ।
पंजाब नहीं नेरे रहता है ना, जैसा इतने सारे खेत रहता है, ਸੱਠ ਪੈਂਠ ਸੱਤਰ।
ਹੂੰ ਬਸ ਵਾਹ ਜੀ ਵਾਹ, ਫੇਰ ਤਾਂ ਸਪੀਡ ਹੈਗੀ ਆ ਤੁਹਾਡੀ ਯਾਰ।
ਲੈ ਭਾਈ ਹੁਣ ਮਾਲ ਘੋਲੂਗੇ ਛੱਬੀ ਛੱਬੀ ਪੰਪ। ਇਹ ਕਹਿੰਦੇ ਪਾਣੀ ਵੀ ਘੱਟ ਹੈ,
मैं कहता है तो बहुत छोटा नहीं हो गया,
ਬੜਾ ਬੜਾ ਵੱਢ ਦਿੰਦੇ ਫਿਰ ਹਨਾ।
बहुत गाढ़ा हो जाएगा फिर।
ਆਏ ਕੋਈ ਨਹੀਂ ਵੱਢ ਲੈਂਦੇ ਬੜਾ। ਉਹ ਬਾਈ ਸਾਹਮਣੇ ਲਾਈਟ ਵੀ ਦੇਖਦੇ ਸੀ ਯਾਰ। ਨਹੀਂ ਆ ਜਾ ਫਿਰ ਆ ਜਾ।
ये कितना पच्चीस लीटर का है कि बीस लीटर का है
ਇਹਦਾ ਵੀਹ ਦਾ ਯਾਰ
यार? उसी मेरे मेरे नाप से हो जाएगा। ले आओ फटाफट।
ਆ ਜਾਏਗਾ। ਕਿੰਨੇ ਲੀਟਰ ਦਾ ਨਾਪਾ ਉਹ?
वो होगा वही वो आधा से थोड़ा थोड़ा सा बहुत होगा,
ਅੱਧੇ ਲੀਟਰ ਦਾ। ਲੈ ਬਾਈ ਆ ਟੌਪ ਟੌਪ ਦੀਆਂ ਸਪਰੇਅ ਆ ਇਹ ਸਾਰੀਆਂ। ਚੱਲ ਇਹ ਟੇਲ ਜੱਗੇ ਦੇ ਉਦਣ ਆਹੀ ਪਾਇਆ ਤਾ ਜੱਜ।
हो जाएगा इससे क्या। हाँ
ਕਿੰਨੇ ਕਿੰਨੇ ਜੱਗੇ ਦੇ ਕਿੰਨੇ ਪੰਪ ਲਾਏ ਤੇ?
उसका तो वो कटे लगवाना है,
ਉਹ ਨਹੀਂ ਫੇਰ ਕਿਤੇ ਵੱਧ ਨਾ ਜਾਵੇ
वो तो साथ साथ है,
ਯਾਰ। ਛੱਬੀ ਪੰਪ ਅਗਲ ਤੇਰਾ ਭਰ ਜਾਣਾ ਇਹ।
नहीं भरेगा,
ਹਾਂ ਜ਼ਿਆਦਾ ਹੋ ਜਾਏਗਾ ਯਾਰ।
नहीं होगा।
ਅੰਦਰ ਤੇ ਵੱਢ ਲੈ ਬੋਤਲ। ਉਹ ਨਹੀਂ ਭਰ ਜਾਣਾ, ਰਹਿਣ ਦੇ ਨੇ। ਛੱਬੀ ਪੰਪ ਬਹੁਤ ਹੁੰਦੇ ਆ।
कमर पर बाल्टी ले आओ। देखो ये दो दो किलो
ਹਾਂ ਵੀ ਛੋਟੂ, ਇਹ ਬਾਈ ਪੰਜ ਕਰੋੜ ਦਾ ਸਕੈਨਰ ਨਿਕਲਿਆ ਵਿੱਚ ਤੇ ਦੋ ਕਿੱਲਿਆਂ ਦਾ ਮਾਲ ਆ। ਚੱਲ ਹਾਂ ਇਹੀ ਕੰਮ ਕਰਦੀ ਹੈ ਗੁੱਲੀ ਡੰਡੇ ਦਾ ਪੱਕਾ ਇਲਾਜ
ये डालिए। हाँ ये यही इसका यही इलाज है।
ਇਹੀ ਹੈ।
हाँ हाँ
ਆਇਕਾ ਸੀਸੀ ਹੋ ਗਿਆ ਛੋਟਾ,
हाँ एक वो हो गया, वो तो है चौड़े पत्ते का,
ਇਹ ਚੌੜੇ ਪੱਤਰ ਹੈ। ਇਹ ਗੁੱਲੀ ਡੰਡੇ ਨੂੰ ਮਾਰਦੀ ਹੈ।
ये यही इसका यही दवाई है।
ਹੂੰ ਛੋਟੂ ਆਨੂੰ ਕੱਟ ਗਲੀ
रबन भैया हैं
ਲੈ ਉਂਗਲੀ ਮਾਰ ਵਿੱਚ।
हाँ तो भांगबो ना तो
ਚੱਲ ਬੰਕਰ ਵੀ ਖੋਲਣਾ ਹੈ।
पादा पादा सारे पादा इसमें लौड़ा ये ना जल्दी जल्दी।
ਕਿੰਨੇ ਆ ਗਏ ਇਹ?
सात हो गया, पौने पौने तीन हुआ है,
ਨਾ ਨਾ ਇਹਦੇ ਵਿੱਚ ਦੋ ਆਉਂਦੇ ਕਿ ਢਾਈ? ਪੌਣੇ ਤਿੰਨ ਹੈ। ਠੀਕ ਹੈ, ਗਿਣਤੀ ਰੱਖਣੀ ਬਸ ਆਪਣੇ ਹਿਸਾਬ ਕਿਤਾਬ ਪੂਰਾ, ਇਹੀ ਜ਼ਰੂਰੀ ਹੈ।
निकाल के दो।
आठ
ਉਹ ਦੇ ਲਾ ਉਦਾਂ ਕਾਲੀ ਹੁੰਦੀ ਹੈ, ਵਿੱਚ ਪਾ ਕੇ ਪੀਲੀ ਹੋ ਜਾਂਦੀ ਇਹ।
हम्म ला तुम सब ने अपने को दो
आठ
ਇਹ ਜੇ ਕੱਪੜੇ ਲੱਗ ਜੇ ਉਤਰ ਜੂਗੀ।
ये देख रहा है नहीं, आठ
ਨੋ
नौ और मारा एक बार।
ਇੱਕ ਵਾਰ ਹੋਰ ਮਾਰ।
ये बाल्टी रख दो उधर,
और दो
ਉਹ ਇੱਕ ਜੇ ਘੋਲ ਲਿਆ ਸਾਰਾ ਕੁਝ।
रख दो ना। और क्या नहीं, ये ठीक होता है, ऐसा ही बढ़िया होता है, ये सब कुछ नहीं होता है।
ਨਹੀਂ ਯਾਰ ਅਲੱਗ ਅਲੱਗ ਘੋਲਣਾ,
उधर फिर तो पंपे में जाना है, वो अकेला वो रहोगे नहीं, कुछ नहीं होता है।
ਉਹ ਫੇਰ ਫਰਕ ਹੁੰਦਾ ਏ।
वो तो ऐसा ही पा देता, साढ़े सात ऐसा ही पा देता, वो तो पा दे पीछे।
ਨਹੀਂ ਤਾਂ ਅਸੀਂ ਦੋ ਬਾਲਟੀਆਂ ਲਿਆਏ ਤੇ ਚੱਲ ਹੁਣ ਕੁਛ ਨਹੀਂ।
कितना दलो में
ਚੱਲ ਪਿਆ ਬਾਈ ਕੰਮ, ਦੋ ਲਾਈਨਾਂ ਪਾ ਕਰਤੀ। ਇੱਕ ਬੰਦਾ ਥੋੜਾ ਜਿਹਾ ਉਲਝਦਾ ਤਾ, ਹੁਣ ਹੁਣ ਸਮਝ ਆਤਾ ਉਹਨੂੰ ਪੰਜਾਬੀ ਚ, ਸਮਝ ਗਿਆ ਉਹ। ਬਸ ਠੀਕ ਹੈ ਜੀ ਭਾਈ, ਜਗ੍ਹਾ ਨਾ ਰਵੇ, ਐਨ ਵਧੀਆ ਤਰੀਕੇ ਕਰੋ। ਲਓ ਜੀ ਬਾਈ, ਹਾਂ, ਤੇਜ਼ ਤੇਜ਼ ਹੱਥ ਦਾ ਆਇਆ ਖਾਣ ਪੀਣ ਨੂੰ ਸਮਾਨ ਲੈ ਕੇ। ਕਿਆ ਖੜਾਇਆ ਮੈਂ ਕਿਹਾ
ਮੈਂ ਕੁਝ ਨਹੀਂ, ਖਾਲੀ ਪੈਕਟ, ਖਾਲੀ ਪੈਕਟ ਲੈ ਆ, ਦੋ ਕੁਰਕੁਰੇ ਨਾਲ ਖਾ ਲੈ ਬਸ।
ਯਾਰ, ਮੇਰੀ ਵਾਰ ਨੂੰ ਖਾਲੀ ਪੈਕਟ ਖਾ ਵੀ ਗਏ ਸਾਰਾ ਕੁਝ,
ਇਹਨੇ ਖਾਦਾ ਇਹ,
ਤੂੰ ਫੇਰ ਖਾਲੀ ਆ ਗਿਆ।
ਮੈਂ ਤਾਂ ਖਾਲੀ ਹੱਥ ਆਇਆ।
ਇਹ ਆਸ ਰੱਖ ਕੇ ਆਇਆ ਤਾਂ ਉਰੇ ਮਿਲੂਗਾ ਕੁਝ।
ਨਾ ਨਾ, ਮੈਂ ਤਾਂ ਖਾਇਆ ਆ ਲੱਡੂ ਖਾਏ
ਕਹਿੰਦਾ ਹਾਂ, ਕਹਿੰਦਾ ਖਾਲੀ ਹੋ ਰੱਖਿਆ।
ਹਾਂ,
ਸਵੇਰੇ ਚਾਹ ਨਾਲ ਦੋ ਲੱਡੂ ਖਾਇਆ ਆ।
ਇਹ ਤਾਂ ਠੀਕ ਆ। ਭੂਰੀ ਨਹੀਂ ਆਉਣਾ, ਆਇਆ ਨਹੀਂ ਹਲੇ।
ਨਹੀਂ,
ਉਹਨੇ ਬੀਤੀ ਕਣਕ ਕੁਣਕ ਕਿ ਨਹੀਂ?
ਆ ਪਿੰਡ ਬੀਜ ਹੋਈ ਹੈ ਤਾਂ।
ਲੱਗੇ ਪਏ ਆ, ਚੱਲਦਾ ਕੰਮ ਹੈ।
ਹੂੰ,
ਦੇ ਲੈ ਜੇ।
ਉਹ ਆਹ ਬਣਾਏ ਤੇ ਤੈਂ ਹਨਾ, ਆਹ ਹਾਂ ਬਣਾਏ ਤੇ
ਹਾਂ ਹਾਂ, ਦੇਤਾ ਤਿੱਖੇ ਹੇਠ ਤੇ
ਹੱਥ ਲਾ ਕੇ ਦੇਖ, ਭਾਰੀ ਵੀ ਆ ਉਹਦਾ ਫਿਰ ਤਾਂ।
ਹਾਲ ਦੇ ਲੈ ਕਿਹੋ ਜਿਹੇ ਨਿਕਲੇ ਹੇਠ ਤੇ ਚਮਕ ਕੇ।
ਇਸ ਘਾਟ ਲਿਆ ਤਾਂ ਉਰੀ ਕਰਿਆ ਤਾਂ।
ਹੂੰ, ਇਹਨੇ ਉਹ ਹੇਠਾਂ ਤੇ ਤਿੱਖਾ ਦੇਤਾ ਜਿਹੜੀ ਚੀਜ਼ ਲੱਗਦੀ ਮੇਨ।
ਹਾਂ, ਹੋਇਆ ਤਾਂ ਦਿਖ ਰਿਹਾ।
ਹਾਂ,
ਇਹ ਬਾਈ ਦੇਖ ਲੈਂਦਾ ਹਲਾ। ਉਹ ਹਿੱਲ ਗਏ, ਇਹ ਭਾਰੇ ਆ।
ਹਿੱਲ ਗਏ ਹਿੱਲ ਗਏ। ਅਰੇ ਯਾਰ, ਲੈ ਮੈਂ ਜਾਇਆ ਮਾਰ। ਲੋ ਜੀ ਬਾਈ, ਐਨ ਇੱਕ ਨੰਬਰ ਕੰਮ ਚੱਲਦਾ ਏ। ਜਿੱਥੇ ਜਿੱਥੇ ਸਪਰੇਅ ਨਹੀਂ ਹੋਈ ਬਾਈ, ਲੱਗੇ ਖੇਤ ਦਿਸਦਾ ਦੇਖੋ, ਜਿੱਥੇ ਹੋ ਗਈ ਐਨ ਪੀਲੇ ਰੰਗ ਦਾ ਹੋ ਗਿਆ। ਉਧਰ ਗੱਠਾਂ ਵਾਲੇ ਵੀ ਆ ਗਏ ਬਾਈ। ਕਾਲੇ ਬਾਈ ਵਾਲੇ ਖੇਤ ਮੈਂ ਜਿਹੜਾ ਰਹਿੰਦਾ ਤਾਂ ਸ਼ਕਤੀਮਾਨ ਵਾਲੇ ਆ ਬਾਈ। ਮੂਹਰੇ ਅੱਠ ਸੌ ਪਚਵੰਜਾ ਟਰੈਕਟਰ ਹੈ, ਬਣ ਰਹੀਆਂ ਗੱਠਾਂ। ਲੈ ਵੀ ਆਮਨੇ ਬੰਦਾ ਕਾਬੂ ਕਰ ਲਿਆ ਅੱਜ।
ਇੱਧਰ ਬਾਈ ਅਸੀਂ ਖੇਤਾਂ 'ਚ ਰਹਿੰਦੇ ਹਾਂ, ਮੋਮੋ ਜੀ ਵਕੀਰਾ ਰੈਕਸਲ ਚਾਹੀਦੀ ਦੱਸ। ਤੂੰ ਰਹਿਣਾ ਬਰਗਰ ਵਾਲੇ, ਤੂੰ ਪੁੱਛ ਵੀ ਮਨਚੂਰੀਅਨ ਖਾਣਾ ਕਿ ਬਰਗਰ ਖਾਣਾ?
ਨਹੀਂ ਤੈ ਐ ਤੇ ਪਾਲਟੀ ਲੈਣੀ ਕਰੇ ਬਾਪੂ ਤੇ।
ਹਾਂ
ਯਾਰ ਇਹ ਤੇ ਨਹੀਂ ਲੈਣੀ, ਇਹ ਬੰਦਾ ਖਰਾਬ ਆ, ਅੰਕਲ ਨੇ
ਹਾਂ,
ਚੱਲ ਫੇਰ ਫੇਰ ਠੀਕ ਆ।
ਲੈਣੀ, ਅੰਕਲ ਨਾਲ ਆੜੀ ਆਪਣੀ।
ਬਾਪੂ ਦੇ
ਤੂੰ ਮੈਨੂੰ ਦੱਸ ਹੁਣ, ਅਸੀਂ ਰਹਿੰਦੇ ਖੇਤ ਵਿੱਚ, ਅਵਕੀਰਾ ਚਾਹੀਦੀ, ਮੋਮੋ ਜੀ ਚਾਹੀਦੀ, ਰੈਕਸਲ ਚਾਹੀਦੀ, ਡਾਇਆ ਚਾਹੀਦਾ, ਬਾਰਾਂ ਬੱਤੀ ਸੋਲਾਂ ਚਾਹੀਦਾ। ਤੂੰ ਰਹਿਣਾ ਬਰਗਰ ਵਾਲਿਆਂ 'ਚ, ਤੂੰ ਸਾਨੂੰ ਦੱਸ ਕਿਆ ਖਾਣਾ?
ਡਾਇਆ ਮੈਂ ਤੇ ਲੈ ਜਾ।
ਲੈ
ਚੱਲ ਆਇਆ, ਇਹਨੂੰ ਅੱਜ ਬਰਗਰ ਲੈ ਕੇ ਖਿਲਾ ਦੂੰਗਾ।
ਦੱਸ। ਲੈ ਕੇ ਤਾਂ ਆਉਂਦਾ ਨਹੀਂ, ਛੇ ਮਹੀਨੇ ਹੋ ਗਏ ਲੱਗੇ ਨੂੰ, ਲਿਆਂਦਾ ਬਾਈ ਮੈਂ ਕਹਿੰਦਾ ਉਹ ਦੇਖ ਲੈ ਉਧਰ ਬਸ ਗਵਾ ਨੂੰ ਛੇ ਮਹੀਨੇ ਹੋ ਗਏ ਨੇ ਬਰਗਰ ਲਿਆਂਦਾ ਕਹਿੰਦਾ
ਜੇ ਤੂੰ ਇਹਦੇ ਇਹਦੇ ਜੱਗੇ ਦੇ ਬਾਪੂ ਕੁਝ
ਓਏ ਓ ਆ ਮੁੱਕਰ ਗਿਆ, ਤੁਹਾਨੂੰ ਖਿਲਾਇਆ ਨਹੀਂ।
ਮੈਨੂੰ ਤਾਂ ਲਿਆਂਦਾ ਨਹੀਂ।
ਉਹ ਗੱਲ ਤਾਂ ਸੁਣ ਜੱਗੇ, ਜੱਗੇ ਜੇ ਤੇਰੇ ਬਾਪੂ ਨੇ ਪਾਲਟੀ ਲੈਣ ਗਏ ਇਹਨੂੰ ਮਿਲ ਜੂਗੀ
ਅੱਠ ਮਹੀਨੇ ਹੋ ਗਏ ਤੈਨੂੰ ਲੱਗੇ ਨੂੰ। ਹਾਂ, ਇਹ ਦੋ ਲੀਟਰ ਵਾਲੀ ਬੋਤਲ ਲਈ ਜਾਊਗਾ ਇਹਨੂੰ
ਉਲਟਾ।
ਉਹ ਨਹੀਂ, ਅੰਕਲ ਨੇ ਕਰ ਦੇਣੀ, ਅੰਕਲ ਨਾਲ ਆੜੀ ਆਪਣੀ।
ਉਲਟਾ ਇੱਧਰ ਨੂੰ ਲੈ ਲੈ।
ਇਹ ਹਰਾਮੀ ਆ ਯਾਰ ਇਹ।
ਜੱਗੇ ਆ ਦੂਆ ਬੇਲਰ ਹੈ, ਉਹ ਤਾਂ ਨਹੀਂ ਹੈਗਾ ਪਿੱਟੂ ਵਾਲਾ, ਨਵਾਂ ਏ ਤੇ ਬੇਲਰ ਵੀ ਟਰੈਕਟਰ ਵੀ, ਉਹ ਤਾਂ ਛਤਰੀ ਨਹੀਂ ਹੈਗੀ ਉਹਨੂੰ ਤਾਂ।
ਇਹ ਤਾਂ ਹੋਰ ਆ ਕੋਈ, ਇਹ ਹੋਰ ਆ।
ਬਸ ਬੇਲਰ ਤਾਂ ਇੱਕ ਅੱਧਾ ਦਿਨ ਦਾ ਕੰਮ ਰਹਿ ਗਿਆ, ਹੁਣ ਤਾਂ ਕਿਤੇ ਫੂਸੇ ਨਹੀਂ ਦੇਖਦਾ।
ਨਿਬੜ ਲਿਆ ਕੰਮ।
ਆਪਣੇ ਤਾਂ ਸੌ ਪਰਸੈਂਟ ਬਜਾਈ ਹੋਲੀ ਮੰਡ 'ਚ ਜਾ ਕੇ ਪਤਾ ਲੱਗਦਾ।
ਹੂੰ ਸਾਰੇ ਬੀਜੋਗਾ ਮੰਡਾ।
ਹਾਂ, ਆਪਣੇ ਤਾਂ ਏਰੀਆ ਕਿਸੇ ਦਾ ਰਿਹਾ ਹੀ ਨਹੀਂ ਕੋਈ, ਉਹ ਜੁੰਡੇ ਵਾਲਾ ਚਮਕਦਾ।
ਆਹੀ ਖੇਤ ਰਹਿ ਗਿਆ ਤਾਂ ਇੱਕ ਇੱਕ ਨੇਤਰ ਬਾਈ ਵਾਲੇ ਵੀ ਇੱਕ ਦਿਨ ਚ ਬੀਜ ਹੋਣਾ ਜਿੱਦਣ ਆ ਗਏ ਉਰੇ
ਹਾਂ, ਇਹ ਵੀ ਗਿਆ ਬਸ। ਬੀਜਣ ਦੀ ਗੱਲ ਉਹ ਕਹਿੰਦਾ ਮੈਂ, ਜੇ ਆਪਾਂ ਆਈਡੀਆ ਲਾਈ ਆਏ ਨੂੰ ਆਪਾਂ ਜਾਂਦੇ ਆ ਪਹੇ ਪਹੇ, ਕੋਈ ਕਣਕ ਨਹੀਂ ਰਹੀ ਕਿਸੇ ਦੀ ਵੀ, ਸਭ ਬੀਜ ਹੋ ਗਈਆਂ ਦੋ ਤਿੰਨ ਦਿਨ ਦੇ ਵਿੱਚ ਵਿੱਚ।
ਸਾਰੇ ਬੀਜ ਹੋ ਗਏ। ਹੂੰ ਕਿੱਥੇ ਛੱਡਦੇ ਬਾਈ, ਸੁਪਰ ਸੀਡਰ ਆ ਕੇ ਕਿੱਲਿਆਂ ਦੇ ਕਿੱਲੇ ਖਾ ਜਾਂਦੇ।
ਉਹ ਤਾਂ ਜਦ ਕੱਲੀ ਬਕੀਰਾ ਕਰਦੇ ਉਹ ਤਾਂ ਫਾਂਟ ਦਾ ਪਤਾ ਲੱਗਦਾ, ਵਿੱਚ ਬੰਕਰ ਪਾਉਂਦੇ ਦੇਖ ਲੈ, ਫਾਂਟ ਦਿਖਦੀ ਕਿ ਨਹੀਂ?
ਹੂੰ
ਪਹਿਲੀ ਫਾਂਟ ਚ ਲਾ ਕੇ ਆਉਣੀ ਭਈ, ਦੂਈ ਫਾਂਟ ਨੂੰ ਪਲੀ ਦਿਖਦੀ ਆ ਰੋਜ਼ਾਨਾ।
ਆ ਨਿਬੜ ਗਿਆ। ਮੈਂ ਕਾਲਾ ਵੀ ਲਾਸਟ ਵਾਲਾ ਪੰਪ ਹੈ ਇਹ।
ਸਵੇਰੇ ਲੇਟ ਮਿਲੇ।
ਮੈਂ ਕਹਿੰਦਾ ਕਹਿੰਦਾ ਇੱਕ ਫਾਂਟ ਦਿਖਦੀ ਨਹੀਂ ਹੈਗੀ,
ਇਹ ਤਾਂ ਫੜ ਕੇ ਲਿਆਂਦੇ ਸੀ, ਕੋਲੇ ਬਹਿ ਗਏ।
ਇਹ ਤਾਂ ਫੜਨੇ ਪੈਂਦੇ ਆ।
ਘੰਟਾ ਰਹਿ ਗਿਆ।
ਜੇ ਤੂੰ ਉਹੀ ਪੰਜ ਵਜੇ ਚਲੇ ਜਾਂਦਾ ਉੱਥੇ ਤੇ ਫੜ ਲਿਆਉਂਦਾ ਤੇ ਤਿੰਨ ਲੱਦ ਲਿਆਉਂਦਾ। ਜਦ ਇਹ ਲੰਘ ਗਏ ਫੇਰ ਨਹੀਂ ਕੋਈ ਪਤਾ ਇਹਨਾਂ ਦਾ, ਫੜਨੇ ਪੈਂਦੇ ਆ ਇਹ।
ਹੂੰ ਹੂੰ ਚੱਲ ਹੀਲਾ ਹੋ ਗਿਆ।
ਕਿਉਂਕਿ ਸੀਜ਼ਨ ਆ। ਇੱਕਰ ਬਾਈ ਬੁਲਟ ਚੱਕੀ ਫਿਰਦਾ ਦਬਦਾ ਕਿਤੇ।
ਕਿਹੜਾ ਦੇ ਗਿਆ ਜੀ ਉੱਤੇ?
ਕਿਆ ਕਹਿੰਦਾ?
ਜਾ ਤੂੰ ਸਕੂਟਰੀ 'ਤੇ ਜਾ, ਜਾ ਛਡਾ ਦੂੰਗੇ ਅਸੀਂ ਅਸੀਂ ਛਡਾ ਦੂੰਗੇ ਤੈਨੂੰ ਖੂਹ ਪਰ ਨੂੰ ਗੋਲ।
ਇੰਨੀ ਹਵਾ ਚੱਲਦੀ ਆ, ਹਵਾ 'ਚ ਸਪਰੇਅ ਹੋ ਗਈ। ਓਏ
ਉਹ ਪੂਰੀ ਬੰਦੇ ਨਾਲ ਮਿਲਦੇ ਨਹੀਂ ਹੈਗੇ।
ਬੰਦੇ ਤੁਸੀਂ ਕੀ ਕਰਨਾ, ਤਿੰਨ ਜਾਣੇ ਪੰਪ ਲੈ ਕੇ ਲੱਗ ਜਾਓ।
ਹਾਂ, ਨਾਲੇ ਨਾਲੇ ਸਾਡੇ ਵਰਗਿਆਂ ਦੀ ਕਰ ਦੋ।
ਤਕਰਾ
ਹਾਂ
ਮਨਸੂਏ ਕਰਤੀ ਤਾਂ ਹਾਂ ਬੰਦੇ ਫੜਨ ਆਇਆ।
ਨਾ ਬੰਦੇ ਨਹੀਂ, ਮੈਂ ਟਰੈਕਟਰ ਵਾਲਾ ਫੜਨਾ, ਬੰਦਿਆਂ ਦਾ ਮੁਸ਼ਕਲ।
ਅੱਛਾ ਜਿਹੜਾ ਉਹ ਜਗੇ ਹੈਗਾ ਕਿਤੇ ਡੱਡੂ ਜਾਂ
ਕੀਰਾ ਯਾਰ ਕੱਲ
ਦਲਵੀਰ ਪਾ ਨੰਬਰ ਹੈਗਾ ਉਹਦਾ।
ਫੇ ਆ ਤਾਂ ਤੂੰ ਹੋਰ ਬੀਜ ਦਾ ਇਕੱਠੇ ਹੀ ਬੁਲਾ ਲਾ ਉਹਨੂੰ ਇੱਕ ਦਿਨ।
ਮੈਂ ਬੀਜ ਦੇਣੇ ਬਸ ਕੱਲ ਨੂੰ ਅੱਜ।
ਤੇ ਮਨਸੂਏ ਕਿੰਨੇ ਦਿਨ ਹੋ ਗਏ ਯਾਰ?
ਉਹ ਕੋਈ ਚੱਕਰ ਨਹੀਂ,
ਹਾਂ
ਉਹ ਤਾਂ ਕਣਕ ਜੰਮਣ ਦਾ ਕੋਈ ਚੱਕਰ ਨਹੀਂ, ਉਹ ਕੋਈ ਚੱਕਰ ਨਹੀਂ।
ਤੇ ਪੰਜ ਦਿਨ ਹੋ ਗਏ, ਪੂਰੀ ਨਿਕਲੀ ਤਾਂ ਨਹੀਂ?
ਉਹ ਪੂਰੀ
ਪਤਾ ਨਹੀਂ ਉਹਨੇ ਗੇੜਾ ਵੀ ਨਹੀਂ ਵੱਜਿਆ।
ਹਾਂ
ਉਹ ਇਹਦੀ ਸਪਰੇਅ ਕਰੀ ਕਾਮਯਾਬ ਹੋ ਜਾਏਗੀ ਹੁਣ ਦੱਸ।
ਇਹਦੀ ਇਹਦੀ ਤਾਂ ਨਹੀਂ ਹੁੰਦੀ ਸਾਰੀ ਯਾਰ, ਹਵਾ ਚੱਲਦੀ ਸਾਰੀ ਆਲੇ ਦੁਆਲੇ ਨੂੰ ਉੜ ਗਈ, ਕਿਤੇ ਕਿਤੇ
ਹਾਂ ਕਿੱਥੇ ਉੜ ਗਈ?
ਉਹ ਗੰਨੇ ਤੇ ਚਲੇ ਗਈ।
ਘੱਟ ਕਰ ਗਈ, ਵੱਧ ਕਰ ਗਈ।
ਫੋਟੋ ਦਿਖਾ ਕੱਢ ਕੇ, ਦੇਖੀ ਗੁੱਲੀ ਡੰਡਾ ਜੰਮਦਾ, ਫੋਟੋ ਦਿਖਾ ਕੱਢ ਕੇ,
ਹਾਂ
ਨਾ ਨਾ ਮੈਂ ਦੇਖਣੀ ਹੈਗੀ, ਕੰਮ ਖਰਾਬ।
ਦਿਖਾ ਦਿਖਾ ਗੁੱਲੀ ਡੰਡਾ ਦੇਖੀ ਜੰਮਦਾ।
ਫੋਟੋ ਨਹੀਂ ਦੇਖਣੀ ਹੈਗੀ ਬਾਈ।
ਪਹਿਲਾਂ ਦੱਸ ਦਿੰਦੇ, ਮੈਂ ਸਾਲਾ ਬੀਜ ਮੇਰੇ ਪਾ ਪਈ ਦਾ, ਮੈਂ ਸਾਲਾ ਲਾਏ ਨਾਲ ਸਿਰੇ ਨੂੰ ਘੁੰਮ ਕੇ ਲਿਆਉਣਾ ਤੇ ਮੈਂ ਕਹਿੰਦਾ ਖੂੰਜੇ ਦੇਖ ਕੇ ਆਇਆ।
ਹਾਂ
ਬਾਂਕਰ ਦਾ ਗੁੱਲੀ ਡੰਡਾ ਤਕੜਾ ਹੋਊਗਾ।
ਪੂਰੀ ਗੁੱਲੀ ਡੰਡਾ ਵੀ ਆਏ। ਹਾਂ ਉਹ ਆ ਪੂਰੀ ਯਾਰ ਕਿਆ ਕਰਦੇ ਆ ਉਹ ਬਾਈ ਨਾ ਅੱਜ ਨਾ ਰਗਾ।
ਬਥੇਰਾ ਪਿਆ, ਗੱਲ ਕਰ ਤੂੰ, ਦੇਖ ਲਾ ਫੇਰ ਨਾ ਕਹੀਂ
ਓ ਜੰਮੂਗਾ, ਓ ਜੰਮੂਗਾ ਗੁੱਲੀ ਡੰਡਾ
ਓਏ ਕੀ ਆਏ ਪੂਰੀ?
ਬੀਜ ਆਏ ਹੋ ਗਿਆ, ਆਏ ਹੋ ਗਿਆ।
ਜੰਮੂਗਾ, ਜੰਮੂਗਾ ਗੁੱਲੀ ਡੰਡਾ ਜੰਮੂਗਾ।
ਓਏ ਖੜ ਜਾ ਖੜ ਜਾ,
ਓ ਪੂਰੀ ਯਾਰ
ਨਾ ਹੁਣ ਤੂੰ ਮੀਂਹ ਕਰਕੇ ਰੁਕ ਗਿਆ?
ਕਣਕ ਨੂੰ ਦਿਖਾਤੀ।
ਨਾ ਨਾ
ਹਾਂ
ਐ ਨਾ ਯਾਰ ਕਰ ਪੂਰੀ ਹੁਣ ਹੋਊਗਾ ਗੁੱਲੀ ਡੰਡਾ।
ਮੈਂ ਤਾਂ ਇਹ ਰੋਟੀ ਰੋਟੀ ਖਾ ਲਵੇ ਉਹਨੇ ਘੰਟੇ ਕਿਤੇ ਕਦੇ ਆਉਂਗਾ ਨਾ ਮੈਂ
ਨਹੀਂ, ਤੂੰ ਮੀਂਹ ਮੰਗਦਾ ਹੁਣ ਕਿ ਨਹੀਂ? ਹੁਣ ਨਹੀਂ ਮੰਗਦਾ। ਸਾਰੇ ਸੇ ਬਰਸਾਤ ਤੇ ਤੂੰ ਮੀਂਹ ਮੰਗੀ ਕੇ ਜੇ ਪਾਣੀ ਆਇਆ ਪਤਾ, ਹੁਣ ਮੀਂਹ ਨਹੀਂ ਮੰਗਦਾ।
ਜਦ ਉਹ ਅੱਜ ਤੇ ਪੰਜ ਦਿਨ ਪਹਿਲਾਂ ਮੰਗਦਾ ਤਾਂ ਮੀਂਹ ਪਾਇਆ ਹੀ ਨਹੀਂ ਰੱਬ ਨੇ। ਮੈਂ ਕਿਹਾ
ਅੱਛਾ
ਹੁਣ ਪੰਦਰਾਂ ਦਿਨ ਤੱਕ ਕਰਤਾ, ਪੰਦਰਾਂ ਦਿਨ ਤੱਕ ਪੈ ਜਾਣਾ।
ਅੱਛਾ,
ਪੰਦਰਾਂ ਦਿਨ ਤੱਕ ਉਹ ਮੀਂਹ ਪਾਈ ਵੇ, ਉਹ ਮੀਂਹ ਪਾਏ।
ਇੱਕ ਵਾਰ ਬੱਟਾ ਪਾਣੀ ਚੱਲ ਜਵੇ।
ਨਾ ਹੁਣ ਤੇਰੇ ਮਸੂਏ ਚੱਲੇ?
ਨਾ ਇਹਦਾ ਪਤਾ ਨਹੀਂ ਕਿੱਥੇ ਚੱਲੇ ਇਹਨੇ
ਹਾਂ, ਮਸੂਏ ਕਰਨੀ ਨਹੀਂ,
ਨਹੀਂ ਕਰਨੀ ਛੱਡਤੀ ਯਾਰ।
ਕਰਨੀ ਨਹੀਂ, ਕਿਆ ਕਹਿੰਦੇ ਇਹ।
ਲੈ ਜਾ ਇਹਨਾਂ।
ਲਓ ਜੀ ਬਾਈ ਭੂਰੀ ਨੇ ਵੀ ਨਿਬੇੜਤਾ ਕੰਮ। ਮੁੰਡਾ ਵੀ ਦੇਖਣ ਨੂੰ ਪਿੱਛੇ ਖੜਾ ਏ, ਇਹਦਾ ਜੀ ਕਰਦਾ ਕਹਿੰਦਾ ਮੈਂ ਵੀ ਨਾਲ ਜਾਣਾ ਏ।
ਦਾਣੇ ਪੂਰੇ, ਦਾਣੇ ਪੂਰੇ ਆ ਭਾਈ। ਮਸ਼ੀਨ ਦੀ ਮੌਜ ਆ ਭੂਰੀ ਨੇ ਬਾਈ ਦੋ ਕੁ ਘੰਟੇ 'ਚ ਸਾਰਾ ਕੁਝ ਕਰਤਾ। ਜਕੜ ਜੁੰਮਾ ਖੇਤ ਪੂਰੇ ਪਾਏ ਪਏ ਐਨ ਬਣਾਏ ਪਏ ਆ। ਆ ਬੀਜਤਾ, ਉਹ ਕੀਲਾ ਬੀਜਤਾ, ਪਰੇ ਵਾਲਾ ਬੀਜਤਾ, ਨਿਬੇੜਤਾ ਕੰਮ। amana ਰਹਿ ਗਿਆ ਇੱਧਰ ਹੁਣ। ਹਾਂ ਹਾਂ ਵਧੀਆ। ਉਹ ਬੀਜ ਦੇਖਦਾ ਹੱਸਦਾ ਬਾਈ ਦਾ ਟਾਪਾ ਜਿਹਾ ਵੀ ਖੋਲਿਆ ਹੋਇਆ ਮਸ਼ੀਨ ਦਾ, ਉਹ ਵੀ ਲਾਉਣਾ ਘਰ ਪਿਆ ਏ ਮੋਟਰ ਪਰ। ਪੂਰੀ ਕੁਛ ਵੀ ਟਾਈਮ ਨਹੀਂ ਲਾਇਆ ਤੈਂ, ਕਦ ਆਇਆ ਤੂੰ, ਘਰ ਲੰਘ ਚੱਲਿਆ,
ਮੇਰਾ ਤੁਹਾਨੂੰ ਕਿਸੇ ਨੂੰ ਪਤਾ ਪਿੰਡ ਵਿੱਚ?
ਪਤਾ ਹੀ ਨਹੀਂ। ਉਹੀ ਤਾਂ ਗੱਲ।
ਪਿੰਡ ਵਿੱਚ ਕਿਸੇ ਨੂੰ ਨਹੀਂ ਪਤਾ। ਨਾਲੇ ਤੁਹਾਡੇ ਨਾਲ ਉੱਥੇ ਸਪਰੇਅ ਕਰਾਉਂਦਾ ਤਾ।
ਹਾਂ
ਬਾਰਾਂ ਵਜੇ ਗਿਆ ਤੁਹਾਡੇ ਬਾਅਦ, ਇੱਕ ਵਜੇ ਚਾਹ ਚੂ ਪੀਤੀ, ਡੰਗਰਾਂ ਕਾ ਕੰਡਾ ਪਾਇਆ, ਇੱਕ ਵਜੇ ਤੋਂ ਬਾਅਦ ਉਰੇ ਆ ਗਿਆ। ਸਾਢੇ ਤਿੰਨ ਕਿੱਲੇ ਵੀ ਤੇ
ਪਤਾ ਹੀ ਨੀ ਲੱਗਣ ਦਿੱਤਾ ਮੈਂ ਕਿਹਾ ਗੁੰਮ ਪੂਰੇ ਲਾਤੀ ਖੋਲੀ ਦਾ ਫਾਇਦਾ ਵੀ ਹੈਗਾ।
ਇਹਦਾ।
ਹਾਂ ਹਾਂ,
ਹਾਂ ਹਾਂ, ਇਹਦੇ ਨਾਲ ਟਾਇਰ ਦਿਖ ਜਾਂਦਾ ਬਈ ਜਿੱਥੇ ਰੱਖਣਾ।
ਲਾਈਨ ਸਿੱਧੀ ਹੈ ਬਾਈ।
ਹੂੰ
ਮੈਂ ਤਾਂ ਆਪ ਹੈਰਾਨ ਹੈ। ਹਾਲੇ ਜੱਗਾ ਕਹਿੰਦਾ ਤਾ, ਕਹਿੰਦਾ ਪੂਰੀ ਮਸ਼ੀਨ ਪਾ ਕੇ ਲੈ ਕੇ ਗਿਆ ਮਹਾ ਆਪਣੇ ਜਾਂਦੇ ਤੱਕ, ਕਹਿੰਦਾ ਕਿੱਲਾ ਕੁ ਬੀਜਣਾ, ਐਨੀ ਪਰਾ ਸਾਰਾ ਹੀ ਕੱਢਤਾ।
ਹਾਂ
ਟਾਈਮ ਲੱਗਦਾ, ਖੇਤ ਤਿਆਰ ਚਾਹੀਦਾ ਹੈ।
ਇਹਦੇ ਨਾਲ ਨਹੀਂ ਟਾਈਮ ਲੱਗਦਾ, ਖੇਤ ਤਿਆਰ ਚਾਹੀਦਾ।
ਹੂੰ
ਇਹਦੇ ਨਾਲ ਐ ਯਾਰ ਹਰੇਕ ਚੀਜ਼ ਨਾਲ ਵੀ ਤੇ ਇਹਦੇ ਨਾਲ ਬਣਾ ਕੇ ਖੇਤ ਬੀਜ ਜਾਂਦਾ ਸਾਰੇ।
ਕਿਹਨੇ ਕੁੱਟਿਆ? ਹਾਂ ਖੇਤ ਬਾਈ ਅਰਮਾਨ ਨੂੰ ਕੁੱਟਿਆ ਆ ਬਾਈ। ਖੇਤ ਇੱਕਣਾ ਬਣਾ ਕੇ ਬੀਜ ਹੁੰਦੇ ਇਹਦੇ ਗੱਲ, ਜੇ ਸਫਾਈ ਆ ਤਾਂ ਪੂਰੀ ਜੁੰਡੇ ਭੰਤੇ ਫੇ ਬਾਈ ਇੰਨੀ ਕਰੀ ਹੈ।
ਜੁੰਡੇ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ,
ਤਵੀਆਂ ਨੇ ਛੱਡ ਦੀਆਂ, ਤਵੀਆਂ ਚਾਹੀਦੀਆਂ ਵਧੀਆ।
ਦੂਰ ਕਰਿਆ ਤਵੀਆਂ ਦਾ।
ਸੁਆਗਾ ਮਾਰ ਕੇ ਹਾਲਾਂਗੇ ਪਏ
ਹਾਂ, ਹਲ ਵੀ ਸਮਝ ਲੈ ਪਿਛਲੀ ਘੋੜੀ ਜੀ ਦੇਖਦੀ ਨਹੀਂ ਸੀ, ਐਨ ਗੱਡੇ ਵਿੱਚ ਰਾਤ ਪੂਰੇ।
ਕਾਹਦੇ
ਤਾਇਆ ਕਹਿੰਦਾ ਉਹ ਆ, ਕਹਿੰਦਾ ਹਲ ਸਾਲੇ ਇੰਨੇ ਲੱਗਦੇ ਕਹਿੰਦਾ ਥੱਲੇ ਇਹ, ਕਹਿੰਦਾ ਮੈਂ ਉੱਪਰ ਚੱਕ ਲੈ। ਮੈਂ ਕਿਹਾ ਤਾਂ ਉੱਪਰ ਚੱਕ ਨਹੀਂ ਹੁੰਦੇ। ਕਹਿੰਦਾ ਕਾਹਤੇ? ਮੈਂ ਸਪਰਿੰਗ ਖੁੱਲ ਗਿਆ।
ਰਟ ਪਵਾਇਆ
ਰਾੜ ਦਾ ਤਾਂ ਐਂ ਸਾਲਾ ਦੱਬਦਾ ਨਹੀਂ ਇਹ ਟਾਬਲੋ 'ਚ,
ਕਿਹੜੇ ਪਵਾਇਆ ਪੂਰੇ ਛੱਡ ਕੇ। ਠੀਕ ਹੈ। ਪੂਰੀ ਦੂਏ ਟਰੈਕਟਰ ਜਿੰਨੀ ਜਾਨਕ ਵੱਧ ਹੈ, ਵੱਧ ਹੈ ਨਾ ਬੜਾ ਏ।
ਉਹਦੇ ਨਾਲ ਵੱਧਦਾ।
ਦੂਆ ਤਾਂ ਹਲੇ ਮਾੜਾ ਮੋਟਾ ਲੋਡ ਲੈਂਦਾ ਤੇ ਇਹਦੇ ਨੀ ਲੈਂਦਾ।
ਇਹ ਜੱਦੀ ਆਪਣੇ ਠੋਕਰ ਜੀ ਆਈ ਜਿੱਦਾਂ ਇਹਦਾ ਹੀ ਜ਼ੋਰ ਵੱਜਿਆ।
ਪਹਿਲਾਂ ਕੱਟਦਾ ਗਾਟੀ ਨੇ ਬਾਈ ਮਾੜਾ ਜਿਹਾ ਪੰਪ ਸੈੱਟ ਕਰਿਆ ਤੇਲ,
ਪਹਿਲਾਂ ਘੱਟਦਾ, ਪਹਿਲਾਂ ਘੱਟਦਾ, ਤੇਲ ਉਨਾ ਹੀ ਖਾਂਦਾ,
ਹਾਂ ਕੰਮ ਜ਼ਿਆਦਾ ਕਰਦਾ।
ਕੰਮ ਜ਼ਿਆਦਾ ਕਰਦਾ। ਹੁਣ ਦੱਬਦਾ ਨਹੀਂ।
ਠੋਕਰ ਦਾ ਐ ਯਾਰ, ਤੁਰਨ ਲੱਗੇ ਰੇਲਾ ਫੜ ਲੈਂਦਾ ਏ। ਜੇ ਪਹਿਲਾਂ ਹੀ ਤੁਰ ਕੇ ਤੁਰਨ ਲੱਗੇ ਮਰ ਜਵੇ ਫੇਰ ਗੱਲ ਨਹੀਂ ਬਣਦੀ।
ਹਾਂ, ਰੇਲਾ ਫੜਦਾ, ਫੇਰ ਗੱਲ ਨਹੀਂ ਬਣਨੀ। ਹੁਣ ਰੇਲਾ ਫੜਦਾ।
ਚੱਲ ਕਿਆ ਕਹਿੰਦਾ ਇਹ?
ਜਾਣਾ ਮਸ਼ੀਨ ਖੋਲਣੀ ਜੱਗੇ ਦੇ ਹੁਣ।
ਕਹਿੰਦਾ ਉਹਦਾ ਪਾਪਾ ਕਹਿੰਦਾ ਮੈਂ ਖੜਾਉਣੀ ਆ ਕਹਿੰਦਾ ਤੂੰ ਉਹਦੇ।
ਪੁੱਛ ਲੈਂਦੇ, ਜੱਗਾ ਫੋਨ ਕਰਦਾ।